ਅਜੇ ਕੋਡ ਕੱਢ ਲੈਂਦੇ ਸਾਰਾ। ਲੇਕਿਨ ਨਾਲੀਆਂ ਨੂਲੀਆਂ ਤੋਂ ਰਬਰ ਕਰ ਲੈਂਦੇ, ਫਿਰ ਕਰਾਂਗੇ ਸਾਰੇ।
ਗੱਲ ਸੁਣ ਲਾ ਮੇਰੀ, ਜਿਹੜਾ ਕੈਮਰੇ ਲੱਗਦੇ ਪਏ ਨਾ ਅੱਡੇ ਤੇ ਵੱਡੇ ਰੋਡ ਤੇ, ਇੱਕ ਫੋਟੋ ਆਈ ਗਈਆਂ ਕਰ ਨਾ ਉੱਥੇ।
ਨਹੀਂ, ਮੈਂ ਦੂਜੇ ਮੋੜ ਤੇ ਸ਼ੀਸ਼ੇ ਦੀ ਗੱਲ ਕਰਦਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਪੱਕਾ ਚਿਸ਼ਤੀ ਦੀ ਪੰਚਾਇਤ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ, ਜੋ ਕਿ ਆਪਣੇ ਪਿੰਡਾਂ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਦੌਰ ਚੱਲ ਰਿਹਾ ਹੈ ਤੇ ਅੱਜ ਪਿੰਡ ਪੱਕਾ ਚਿਸ਼ਤੀ ਦੀ ਪੰਚਾਇਤ ਨੇ ਨਸ਼ੇ ਦੇ ਖਿਲਾਫ ਮਤਾ ਪਾਇਆ ਹੈ ਕਿ ਜੋ ਵੀ ਵੀਰ ਭਰਾ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹ ਆਪਣਾ ਕਾਰੋਬਾਰ ਬੰਦ ਕਰ ਲੈਣ, ਤਾਂ ਜੋ ਪਿੰਡ ਇੱਕ ਚੰਗੇ ਰਸਤੇ ਤੇ ਚੱਲੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਨਸ਼ੇ ਦੇ ਪ੍ਰਤੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਸਾਡਾ ਵੀ ਪਿੰਡਾਂ ਦਾ ਫਰਜ਼ ਬਣਦਾ ਵੀ ਆਪਾਂ ਵੱਧ ਤੋਂ ਵੱਧ ਵੀ ਖੁਦ ਨਾਲ ਖੜ੍ਹ ਕੇ ਸਰਕਾਰ ਦੇ ਨਸ਼ੇ ਨੂੰ ਬੰਦ ਕਰੀਏ। ਜੇ ਅਸੀਂ ਨਾਲ ਖੜਾਂਗੇ ਤਾਂ ਨਸ਼ਾ ਬੰਦ ਹੋਏਗਾ। ਅੱਜ ਜਿਵੇਂ ਸਾਡੀ ਪਿੰਡ ਦੀ ਪੰਚਾਇਤ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਸਾਡੀ ਕਮੇਟੀ ਆਜ਼ਾਦ ਸੋਚ ਨਵੀਂ ਸੋਚ ਯੂਥ ਕਲੱਬ ਨੇ ਵੀ ਨਾਲ ਰਲ ਕੇ ਇੱਕ ਵਧੀਆ ਉਪਰਾਲਾ ਕੀਤਾ ਹੈ ਵੀ ਨਸ਼ੇ ਨੂੰ ਆਪਾਂ ਨੱਥ ਪਾਈਏ, ਤਾਂ ਜੋ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਆਪਣੇ ਆਪ ਹੀ ਰੁਕ ਜਾਏ, ਕਿਉਂਕਿ ਆਪਾਂ ਜੇ ਆਪ ਪਾਬੰਦੀ ਲਾਵਾਂਗੇ ਨਸ਼ੇ ਤੇ ਤਾਂ ਬਿਲਕੁਲ ਨਸ਼ਾ ਬੰਦ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।